ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਵੀ ਹੜ੍ਹ ਪ੍ਰਭਾਵਿਤ ਇਲਾਕੇ ਦੇ ਵਿੱਚ ਜਿਹੜਾ ਸਾਡੇ ਪਿੰਡ ਵੱਲੋਂ, ਪਿੰਡ ਝੋਟਿਆਂ ਵਾਲੀ, ਜ਼ਿਲ੍ਹਾ ਫਾਜ਼ਿਲਕਾ, ਤੇ ਦੋ ਤਿੰਨ ਦਿਨ ਹੋ ਗਏ ਵੀ ਤੂੜੀ ਦੀਆਂ ਦੋ ਟਰਾਲੀਆਂ ਤੇ ਨਾਲ ਜਿਹੜਾ ਰਾਸ਼ਨ ਹੈ ਉਹ ਅਸੀਂ ਇਕੱਠਾ ਕੀਤਾ। ਬਾਰਿਸ਼ ਯਾਰ ਪੈ ਰਹੀ ਹੈ ਤੇ ਸਾਡੇ ਨੌਜਵਾਨ ਵੀਰ ਆ ਵੀ ਜਿਹੜੇ ਟਰਾਲੀ ਲੈ ਕੇ ਆਪਾਂ ਤੇ ਹੁਣ ਤੁਰਨ ਲੱਗੇ ਆ ਤੇ ਕੱਲ ਤੱਕ ਪਹੁੰਚ ਜਾਂਗੇ। ਆਪਾਂ ਜਾਵਾਂਗੇ ਤੇ ਸਾਰੇ ਜਿਹੜਾ ਉੱਥੇ ਵਰਤਾਵਾਂਗੇ, ਸਾਰਿਆਂ ਨੂੰ ਜਿਹੜਾ ਜਿੱਥੇ ਜਿੱਥੇ ਲੋੜ ਆ ਉਸ ਹਿਸਾਬ ਨਾਲ ਵੰਡ ਕੇ ਆਵਾਂਗੇ। ਪਿੰਡ ਝੋਟਿਆਂ ਵਾਲੀ, ਜ਼ਿਲ੍ਹਾ ਫਾਜ਼ਿਲਕਾ, ਤੇ ਤਿੰਨ ਚਾਰ ਦਿਨ ਹੋ ਗਏ ਆ ਬਈ ਸਾਨੂੰ ਤੂੜੀ ਜਿਹੜੀ ਇਕੱਠੀ ਕਰਦਿਆਂ ਨੂੰ, ਨਾਲ ਰਾਸ਼ਨ ਆ ਜਿਹੜਾ ਆਟਾ ਹੈ, ਖਾਲੀ ਗੱਟੇ ਆ। ਤੇ ਆ ਮੇਰੇ ਭਰਾ ਜਿਹੜੇ ਇਹਨਾਂ ਨੇ ਬਈ ਸੇਵਾ ਇਹਨਾਂ ਦੀ ਬਹੁਤ ਆ, ਸਲੂਟ ਆ ਇਹਨਾਂ ਨੂੰ। ਤੇ ਆ ਤੁਹਾਨੂੰ ਦਿਖਾ ਦਿੰਨੇ ਆ ਸਾਰੇ। ਚਲੋ ਬਈ ਸ਼ੇਰੋ ਬਈ, ਆਪਦਾ ਤਿਆਰੀ ਵੱਟ ਲਓ, ਬਹਿ ਜਾਓ ਜਹਾਜ਼ ਤੇ। ਹਾਂ ਬਈ, ਹਾਂਜੀ ਹਾਂਜੀ, ਲਓ ਜੀ ਲਓ।